ਕਦੇ ਸੋਚਿਆ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਸਾਡੇ ਪੈਰਾਂ ਨੂੰ ਜ਼ਮੀਨ ਤੇ ਟਿਕਾਈ ਰੱਖਦੀ ਹੈ? ਇਹ ਇੱਕ ਅਜਿਹੀ ਅਦਿੱਖ ਤਾਕਤ ਹੈ ਜੋ ਸਿਰਫ ਸਾਨੂੰ ਹੀ ਨਹੀਂ, ਸਗੋਂ ਪੂਰੇ ਬ੍ਰਹਿਮੰਡ ਨੂੰ ਇੱਕ ਸੂਤਰ ਵਿੱਚ ਬੰਨ੍ਹ ਕੇ ਰੱਖਦੀ ਹੈ। ਚਲੋ, ਅੱਜ ਇਸ ਗੁਰੂਤਵਾ ਖਿੱਚ, ਪੁੰਜ ਅਤੇ ਭਾਰ ਦੇ ਰਹੱਸ ਤੋਂ ਪਰਦਾ ਚੁੱਕਦੇ ਹਾਂ। ਇਹ ਤਸਵੀਰ ਦੇਖੋ। ਇਹ ਉਸੇ ਅਹਿਸਾਸ ਨੂੰ ਕਿੰਨੀ ਖੂਬਸੂਰਤੀ ਨਾਲ ਦਰਸਾਉਂਦੀ ਹੈ ਜਿਸ ਨੂੰ ਅਸੀਂ ਸਾਰੇ ਹਰ ਪਲ ਮਹਿਸੂਸ ਕਰਦੇ ਹਾਂ, ਇੱਕ ਅਣਦੇਖੀ ਖਿੱਚ ਜੋ ਸਾਨੂੰ ਧਰਤੀ ਨਾਲ ਬੰਨ੍ਹ ਕੇ ਰੱਖਦੀ ਹੈ। ਇਹ ਇੱਕ ਅਜਿਹਾ ਬੰਧਨ ਹੈ ਜਿਸ ਨੂੰ ਮਹਿਸੂਸ ਤਾਂ ਕਰਦੇ ਹਾਂ ਪਰ ਕਦੇ ਦੇਖ ਨਹੀਂ ਸਕਦੇ। ਤਾਂ ਫਿਰ ਸਵਾਲ ਇਹੀ ਉੱਠਦਾ ਹੈ, ਆਖਰ ਉਹ ਕੀ ਹੈ ਜੋ ਸਾਨੂੰ ਹਵਾ ਵਿੱਚ ਉੱਡਣ ਤੋਂ ਰੋਕਦਾ ਹੈ?
ਇਹੀ ਉਹ ਵੱਡਾ ਸਵਾਲ ਹੈ ਜਿਸ ਦਾ ਜਵਾਬ ਅਸੀਂ ਅੱਜ ਲੱਭਾਂਗੇ। ਅਤੇ ਇਸ ਦਾ ਜਵਾਬ ਸਮਝਣ ਲਈ ਸਾਨੂੰ ਸਭ ਤੋਂ ਪਹਿਲਾਂ ਦੋ ਬਹੁਤ ਹੀ ਆਮ ਪਰ ਅਕਸਰ ਉਲਝਾ ਦੇਣ ਵਾਲੀਆਂ ਚੀਜ਼ਾਂ ਨੂੰ ਸਾਫ਼-ਸਾਫ਼ ਸਮਝਣਾ ਪਵੇਗਾ, ਪੁੰਜ ਅਤੇ ਭਾਰ।
ਹਾਂ, ਪੁੰਜ ਅਤੇ ਭਾਰ। ਇਹ ਦੋਵੇਂ ਸ਼ਬਦ ਆਮ ਤੌਰ ਤੇ ਇੱਕ ਦੂਜੇ ਦੀ ਥਾਂ ਵਰਤ ਲਏ ਜਾਂਦੇ ਹਨ, ਪਰ ਵਿਗਿਆਨ ਦੀ ਦੁਨੀਆ ਵਿੱਚ ਇਹ ਦੋਵੇਂ ਬਿਲਕੁਲ ਵੱਖਰੀਆਂ ਚੀਜ਼ਾਂ ਹਨ ਅਤੇ ਇਸ ਫਰਕ ਨੂੰ ਸਮਝਣਾ ਹੀ ਗੁਰੂਤਾ ਖਿੱਚ ਨੂੰ ਸਮਝਣ ਦੀ ਪਹਿਲੀ ਚਾਬੀ ਹੈ।
ਜ਼ਰਾ ਇਸ ਸਲਾਈਡ ਤੇ ਗੌਰ ਕਰੋ। ਖੱਬੇ ਪਾਸੇ ਵਿਅਕਤੀ ਦਾ ਪੁੰਜ ਹੈ ਪੰਜਾਹ ਕਿਲੋਗ੍ਰਾਮ। ਇਹ ਉਹ ਸਮਾਨ ਹੈ, ਉਹ ਮੈਟਰ ਹੈ ਜਿਸ ਤੋਂ ਉਹ ਬਣਿਆ ਹੈ ਅਤੇ ਇਹ ਕਦੇ ਨਹੀਂ ਬਦਲਦਾ। ਪਰ ਸੱਜੇ ਪਾਸੇ ਉਸੇ ਵਿਅਕਤੀ ਦਾ ਭਾਰ ਹੈ ਚਾਰ ਸੌ ਨੱਬੇ ਨਿਊਟਨ। ਇਹ ਪੁੰਜ ਨਹੀਂ, ਸਗੋਂ ਧਰਤੀ ਦੀ ਉਹ ਖਿੱਚ ਹੈ ਜੋ ਉਸ ਦੇ ਪੁੰਜ ਤੇ ਲੱਗ ਰਹੀ ਹੈ। ਮਤਲਬ ਕਿ ਪੁੰਜ ਤੁਹਾਡਾ ਅਸਲ ਹੈ ਅਤੇ ਭਾਰ ਉਸ ਅਸਲ ਦਾ ਗ੍ਰਹਿ ਨਾਲ ਰਿਸ਼ਤਾ ਹੈ।
ਸੋ ਪੁੰਜ ਇੱਕ ਤਰ੍ਹਾਂ ਨਾਲ ਬ੍ਰਹਮੰਡ ਵਿੱਚ ਤੁਹਾਡੀ ਅਸਲੀ ਪਹਿਚਾਣ ਹੈ। ਇਹ ਤੁਹਾਡੇ ਅੰਦਰ ਮੌਜੂਦ ਪਦਾਰਥ ਦੀ ਮਾਤਰਾ ਹੈ। ਜਿਵੇਂ ਕਿ ਇੱਥੇ ਦਿਖਾਇਆ ਗਿਆ ਹੈ, ਭਾਵੇਂ ਕੋਈ ਧਰਤੀ ਤੇ ਹੋਵੇ, ਚੰਨ ਤੇ ਚਲਾ ਜਾਵੇ ਜਾਂ ਫਿਰ ਡੂੰਘੇ ਪੁਲਾੜ ਵਿੱਚ, ਪੰਜਾਹ ਕਿਲੋਗ੍ਰਾਮ ਦਾ ਪੁੰਜ ਹਮੇਸ਼ਾ ਪੰਜਾਹ ਕਿਲੋਗ੍ਰਾਮ ਹੀ ਰਹੇਗਾ, ਇਹ ਨਹੀਂ ਬਦਲਦਾ। ਪਰ ਭਾਰ, ਉਹ ਤਾਂ ਇੱਕ ਬਿਲਕੁਲ ਵੱਖਰੀ ਕਹਾਣੀ ਹੈ।
ਹੁਣ ਦੇਖੋ ਭਾਰ ਦਾ ਕੀ ਬਣਦਾ ਹੈ। ਧਰਤੀ ਤੇ ਭਾਰ ਹੈ ਚਾਰ ਸੌ ਨੱਬੇ ਨਿਊਟਨ, ਪਰ ਜੇ ਉਸੇ ਪੁੰਜ ਨੂੰ ਚੰਨ ਤੇ ਲੈ ਜਾਈਏ, ਜਿੱਥੇ ਗੁਰੂਤਾ ਖਿੱਚ ਘੱਟ ਹੈ, ਤਾਂ ਭਾਰ ਘਟ ਕੇ ਸਿਰਫ ਅੱਸੀ ਨਿਊਟਨ ਰਹਿ ਜਾਵੇਗਾ। ਅਤੇ ਜੇਕਰ ਵਿਸ਼ਾਲ ਗ੍ਰਹਿ ਬ੍ਰਹਸਪਤੀ ਤੇ ਪਹੁੰਚ ਜਾਈਏ, ਜਿੱਥੇ ਖਿੱਚ ਬਹੁਤ ਜ਼ਿਆਦਾ ਹੈ, ਤਾਂ ਉਹੀ ਵਿਅਕਤੀ ਬਾਰਾਂ ਸੌ ਪੰਜਾਹ ਨਿਊਟਨ ਦਾ ਭਾਰ ਮਹਿਸੂਸ ਕਰੇਗਾ। ਪੁੰਜ ਉਹੀ ਰਿਹਾ, ਪਰ ਭਾਰ ਜਗ੍ਹਾ ਦੇ ਹਿਸਾਬ ਨਾਲ ਪੂਰੀ ਤਰ੍ਹਾਂ ਬਦਲ ਗਿਆ।
ਚਲੋ ਇਸ ਨੂੰ ਫਟਾਫਟ ਇਕੱਠਾ ਕਰਕੇ ਦੇਖਦੇ ਹਾਂ। ਪਰਿਭਾਸ਼ਾ: ਪੁੰਜ ਹੈ ਪਦਾਰਥ, ਜਦਕਿ ਭਾਰ ਹੈ ਉਸ ਪਦਾਰਥ ਤੇ ਲੱਗਣ ਵਾਲੀ ਖਿੱਚ। ਸਥਾਨ ਨਿਰਭਰਤਾ: ਪੁੰਜ ਹਮੇਸ਼ਾ ਇੱਕੋ ਜਿਹਾ ਰਹਿੰਦਾ ਹੈ, ਭਾਰ ਜਗ੍ਹਾ ਬਦਲਣ ਨਾਲ ਬਦਲਦਾ ਹੈ। ਇਕਾਈਆਂ: ਪੁੰਜ ਨੂੰ ਕਿਲੋਗ੍ਰਾਮ ਵਿੱਚ ਮਾਪਿਆ ਜਾਂਦਾ ਹੈ, ਪਰ ਭਾਰ ਇੱਕ ਬਲ ਹੈ, ਇਸ ਲਈ ਇਸ ਨੂੰ ਨਿਊਟਨ ਵਿੱਚ ਮਾਪਿਆ ਜਾਂਦਾ ਹੈ। ਅਤੇ ਆਖਰੀ ਗੱਲ, ਪੁੰਜ ਦੀ ਕੋਈ ਦਿਸ਼ਾ ਨਹੀਂ ਹੁੰਦੀ, ਜਦਕਿ ਭਾਰ ਦੀ ਹਮੇਸ਼ਾ ਇੱਕ ਦਿਸ਼ਾ ਹੁੰਦੀ ਹੈ, ਗ੍ਰਹਿ ਦੇ ਕੇਂਦਰ ਵੱਲ। ਹੁਣ ਜਦੋਂ ਅਸੀਂ ਪੁੰਜ ਅਤੇ ਭਾਰ ਦਾ ਫਰਕ ਸਮਝ ਗਏ ਹਾਂ, ਤਾਂ ਅਸੀਂ ਗੁਰੂਤਾ ਖਿੱਚ ਦੇ ਪਿੱਛੇ ਦੇ ਮਹਾਨ ਨੇਮ ਨੂੰ ਸਮਝਣ ਲਈ ਤਿਆਰ ਹਾਂ। ਅਤੇ ਇੱਥੇ ਐਂਟਰੀ ਹੁੰਦੀ ਹੈ ਸਰ ਆਈਜ਼ੈਕ ਨਿਊਟਨ ਦੀ, ਇੱਕ ਅਜਿਹੇ ਫਾਰਮੂਲੇ ਨਾਲ ਜਿਸ ਨੇ ਬ੍ਰਹਮੰਡ ਬਾਰੇ ਸਾਡੀ ਸਮਝ ਨੂੰ ਹਮੇਸ਼ਾ ਲਈ ਬਦਲ ਕੇ ਰੱਖ ਦਿੱਤਾ।
ਇਹ ਹੈ ਨਿਊਟਨ ਦਾ ਸਰਵਵਿਆਪੀ ਨਿਯਮ। ਸਧਾਰਨ ਸ਼ਬਦਾਂ ਵਿੱਚ ਇਸ ਦਾ ਮਤਲਬ ਹੈ, ਹਰ ਉਹ ਚੀਜ਼ ਜਿਸ ਦਾ ਪੁੰਜ ਹੈ, ਉਹ ਹਰ ਦੂਸਰੀ ਪੁੰਜ ਵਾਲੀ ਚੀਜ਼ ਨੂੰ ਆਪਣੇ ਵੱਲ ਖਿੱਚਦੀ ਹੈ। ਇੱਕ ਇਨਸਾਨ, ਇਹ ਸਕਰੀਨ, ਦੂਰ ਦੁਰਾਡੇ ਤਾਰੇ, ਸਭ ਇੱਕ ਦੂਜੇ ਨੂੰ ਖਿੱਚ ਰਹੇ ਹਨ।
ਨਿਊਟਨ ਦੀ ਅਸਲੀ ਪ੍ਰਤਿਭਾ ਇਹ ਸਮਝਣਾ ਸੀ ਕਿ ਜਿਹੜੀ ਤਾਕਤ ਇੱਕ ਸੇਬ ਨੂੰ ਦਰਖਤ ਤੋਂ ਹੇਠਾਂ ਖਿੱਚਦੀ ਹੈ, ਇਹ ਉਹੀ ਤਾਕਤ ਹੈ ਜੋ ਚੰਨ ਨੂੰ ਧਰਤੀ ਦੇ ਆਲੇ-ਦੁਆਲੇ ਘੁਮਾ ਰਹੀ ਹੈ। ਇਹ ਕੋਈ ਦੋ ਵੱਖਰੀਆਂ ਸ਼ਕਤੀਆਂ ਨਹੀਂ ਹਨ, ਇਹ ਇੱਕੋ ਹੀ ਸਰਵਵਿਆਪੀ ਨਿਯਮ ਹੈ ਜੋ ਸੇਬ ਤੋਂ ਲੈ ਕੇ ਗ੍ਰਹਿਾਂ ਤੱਕ ਹਰ ਚੀਜ਼ ਤੇ ਲਾਗੂ ਹੁੰਦਾ ਹੈ।
ਹਾਂ, ਇਸ ਫਾਰਮੂਲੇ ਵਿੱਚ ਇੱਕ ਬਹੁਤ ਜ਼ਰੂਰੀ ਫਰਕ ਸਮਝਣ ਵਾਲਾ ਹੈ। ਵੱਡਾ ਜੀ ਇੱਕ ਬ੍ਰਹਮੰਡੀ ਸਥਿਰ ਅੰਕ ਹੈ। ਇਹ ਪੂਰੇ ਬ੍ਰਹਮੰਡ ਵਿੱਚ ਹਰ ਜਗ੍ਹਾ ਹਮੇਸ਼ਾ ਇੱਕੋ ਜਿਹਾ ਰਹਿੰਦਾ ਹੈ। ਪਰ ਛੋਟਾ ਜੀ ਸਥਾਨਿਕ ਹੈ। ਇਹ ਉਹ ਗੁਰੂਤਾ ਖਿੱਚ ਹੈ ਜਿਸ ਨੂੰ ਅਸੀਂ ਇੱਥੇ ਧਰਤੀ ਦੀ ਸਤ੍ਹਾ ਤੇ ਮਹਿਸੂਸ ਕਰਦੇ ਹਾਂ। ਮਤਲਬ ਕਿ ਇੱਕ ਹੈ ਪੂਰੇ ਬ੍ਰਹਮੰਡ ਦਾ ਨਿਯਮ ਅਤੇ ਦੂਜਾ ਹੈ ਸਾਡਾ ਆਪਣਾ ਇੱਥੋਂ ਦਾ ਤਜਰਬਾ। ਚਲੋ, ਇਹ ਤਾਂ ਹੋ ਗਈ ਥਿਊਰੀ ਦੀ ਗੱਲ, ਪਰ ਅਸਲ ਜ਼ਿੰਦਗੀ ਵਿੱਚ ਇਹ ਕਿਹੋ ਜਿਹਾ ਦਿਸਦਾ ਹੈ? ਆਓ ਇਸ ਨੂੰ ਇੱਕ ਮਸ਼ਹੂਰ ਪ੍ਰਯੋਗ ਨਾਲ ਪਰਖ ਕੇ ਦੇਖਦੇ ਹਾਂ, ਇੱਕ ਅਜਿਹਾ ਪ੍ਰਯੋਗ ਜੋ ਸਦੀਆਂ ਤੋਂ ਲੋਕਾਂ ਨੂੰ ਹੈਰਾਨ ਕਰਦਾ ਆ ਰਿਹਾ ਹੈ। ਜੇਕਰ ਇੱਕ ਹਥੌੜਾ ਅਤੇ ਇੱਕ ਖੰਭ ਇੱਕੋ ਸਮੇਂ ਸੁੱਟੇ ਜਾਣ ਤਾਂ ਕਿਹੜਾ ਪਹਿਲਾਂ ਜ਼ਮੀਨ ਤੇ ਡਿੱਗੇਗਾ? ਖੈਰ, ਧਰਤੀ ਤੇ, ਜਿਵੇਂ ਕਿ ਖੱਬੇ ਪਾਸੇ ਦਿਖ ਰਿਹਾ ਹੈ, ਹਵਾ ਦੀ ਰਗੜ ਕਾਰਨ ਜਵਾਬ ਸਪਸ਼ਟ ਹੈ ਕਿ ਹਥੌੜਾ ਪਹਿਲਾਂ ਡਿੱਗੇਗਾ। ਪਰ ਜੇ ਤੁਸੀਂ ਹਵਾ ਨੂੰ ਹਟਾ ਦਿਓ, ਜਿਵੇਂ ਕਿ ਅਪੋਲੋ ਪੰਦਰਾਂ ਦੇ ਪੁਲਾੜ ਯਾਤਰੀਆਂ ਨੇ ਚੰਨ ਤੇ ਕੀਤਾ ਸੀ, ਤਾਂ ਇੱਕ ਜਾਦੂ ਵਰਗੀ ਚੀਜ਼ ਹੁੰਦੀ ਹੈ। ਉਹ ਦੋਵੇਂ ਬਿਲਕੁਲ ਇੱਕੋ ਸਮੇਂ ਤੇ ਡਿੱਗਦੇ ਹਨ।
ਪਰ ਅਜਿਹਾ ਕਿਉਂ? ਗੱਲ ਇੱਥੇ ਆਉਂਦੀ ਹੈ ਕਿ ਗੁਰੂਤਾ ਖਿੱਚ ਭਾਰੀ ਵਸਤੂ ਯਾਨੀ ਹਥੌੜੇ ਤੇ ਜ਼ਿਆਦਾ ਜ਼ੋਰ ਨਾਲ ਖਿੱਚਦੀ ਹੈ, ਪਰ ਉਸੇ ਹਥੌੜੇ ਦੀ ਜੜਤਾ ਯਾਨੀ ਗਤੀ ਵਿੱਚ ਬਦਲਾਵ ਦਾ ਵਿਰੋਧ ਕਰਨ ਦੀ ਸ਼ਕਤੀ ਵੀ ਜ਼ਿਆਦਾ ਹੁੰਦੀ ਹੈ। ਇਹ ਦੋਵੇਂ ਅਸਰ, ਵੱਧ ਖਿੱਚ ਅਤੇ ਵੱਧ ਵਿਰੋਧ, ਇੱਕ ਦੂਜੇ ਨੂੰ ਪੂਰੀ ਤਰ੍ਹਾਂ ਕੈਂਸਲ ਕਰ ਦਿੰਦੇ ਹਨ, ਜਿਸ ਕਰਕੇ ਦੋਵੇਂ ਚੀਜ਼ਾਂ ਇੱਕੋ ਰਫ਼ਤਾਰ ਨਾਲ ਹੇਠਾਂ ਆਉਂਦੀਆਂ ਹਨ।
ਅਤੇ ਗੁਰੂਤਾ ਖਿੱਚ ਦਾ ਪ੍ਰਭਾਵ ਸੱਚਮੁੱਚ ਹਰ ਥਾਂ ਹੈ। ਇਹੀ ਸ਼ਕਤੀ ਸੂਰਜ ਦੇ ਆਲੇ-ਦੁਆਲੇ ਗ੍ਰਹਿਾਂ ਨੂੰ ਉਹਨਾਂ ਦੇ ਪੰਧ ਵਿੱਚ ਬੰਨ੍ਹ ਕੇ ਰੱਖਦੀ ਹੈ। ਇਹੀ ਚੰਨ ਦੀ ਖਿੱਚ ਨਾਲ ਸਾਡੇ ਸਮੁੰਦਰਾਂ ਵਿੱਚ ਜਵਾਰ ਭਾਟਾ ਪੈਦਾ ਕਰਦੀ ਹੈ। ਅਤੇ ਇਹੀ ਉਹ ਤਾਕਤ ਹੈ ਜੋ ਸਾਡੇ ਜੀ ਪੀ ਐਸ ਸੈਟੇਲਾਈਟਾਂ ਨੂੰ ਪੁਲਾੜ ਵਿੱਚ ਟਿਕਾਈ ਰੱਖਦੀ ਹੈ, ਜਿਸ ਨਾਲ ਸਾਡੇ ਫੋਨ ਕੰਮ ਕਰਦੇ ਹਨ। ਇਹ ਸਿਰਫ ਸੇਬਾਂ ਦੇ ਡਿੱਗਣ ਬਾਰੇ ਨਹੀਂ ਹੈ, ਇਹ ਤਾਂ ਬ੍ਰਹਿਮੰਡ ਨੂੰ ਚਲਾਉਣ ਵਾਲਾ ਇੰਜਨ ਹੈ।
ਅਸੀਂ ਦੇਖਿਆ ਹੈ ਕਿ ਗੁਰੂਤਾ ਖਿੱਚ ਕਿੰਨੀ ਸ਼ਕਤੀਸ਼ਾਲੀ ਹੈ, ਪਰ ਉਦੋਂ ਕੀ ਹੁੰਦਾ ਹੈ ਜਦੋਂ ਇਸ ਸ਼ਕਤੀ ਨੂੰ ਇਸ ਦੀ ਅੰਤਿਮ ਹੱਦ ਤੱਕ ਧੱਕਾ ਦਿੱਤਾ ਜਾਵੇ? ਚਲੋ ਹੁਣ ਬ੍ਰਹਿਮੰਡ ਦੇ ਸਭ ਤੋਂ ਰਹੱਸਮਈ ਅਤੇ ਅਤਿਅੰਤ ਵਰਤਾਰੇ ਬਲੈਕ ਹੋਲ ਵੱਲ ਚੱਲਦੇ ਹਾਂ।
ਇੱਕ ਬਲੈਕ ਹੋਲ ਉਦੋਂ ਬਣਦਾ ਹੈ ਜਦੋਂ ਬਹੁਤ ਜ਼ਿਆਦਾ ਪਦਾਰਥ ਨੂੰ ਇੱਕ ਬਹੁਤ ਹੀ ਛੋਟੀ ਜਿਹੀ ਜਗ੍ਹਾ ਵਿੱਚ ਨਿਚੋੜ ਦਿੱਤਾ ਜਾਂਦਾ ਹੈ। ਇੱਥੇ ਗੁਰੂਤਾ ਖਿੱਚ ਇੰਨੀ ਜ਼ਿਆਦਾ ਤਾਕਤਵਰ ਹੋ ਜਾਂਦੀ ਹੈ ਕਿ ਕੁਝ ਵੀ, ਇੱਥੋਂ ਤੱਕ ਕਿ ਰੋਸ਼ਨੀ ਵੀ, ਇਸ ਵਿੱਚੋਂ ਬਾਹਰ ਨਹੀਂ ਨਿਕਲ ਸਕਦੀ। ਇਹ ਗੁਰੂਤਾ ਖਿੱਚ ਦੀ ਅੰਤਿਮ ਜਿੱਤ ਹੈ, ਜਿੱਥੇ ਸਪੇਸ ਅਤੇ ਸਮੇਂ ਦੇ ਨਿਯਮ ਵੀ ਟੁੱਟ ਜਾਂਦੇ ਹਨ।
ਤਾਂ ਫਿਰ ਆਖਿਰ ਵਿੱਚ ਸਾਰੀ ਗੱਲ ਇੱਕੋ ਹੀ ਥਾਂ ਤੇ ਆਉਂਦੀ ਹੈ। ਉਹੀ ਗੁਰੂਤਾ ਖਿੱਚ ਜੋ ਇੱਕ ਸੇਬ ਨੂੰ ਜ਼ਮੀਨ ਤੇ ਲਿਆਉਂਦੀ ਹੈ, ਉਹੀ ਗ੍ਰਹਿਾਂ ਅਤੇ ਗੈਲੈਕਸੀਆਂ ਨੂੰ ਉਹਨਾਂ ਦੀ ਜਗ੍ਹਾ ਤੇ ਬੰਨ੍ਹ ਕੇ ਰੱਖਦੀ ਹੈ। ਇਹ ਇੱਕ ਸ਼ਾਨਦਾਰ ਸਰਵਵਿਆਪੀ ਨਿਯਮ ਹੈ ਜੋ ਸਭ ਤੋਂ ਛੋਟੀ ਤੋਂ ਲੈ ਕੇ ਸਭ ਤੋਂ ਵੱਡੀ ਚੀਜ਼ ਤੱਕ ਹਰ ਚੀਜ਼ ਨੂੰ ਆਪਸ ਵਿੱਚ ਜੋੜਦਾ ਹੈ। ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਧਰਤੀ ਸਾਨੂੰ ਖਿੱਚ ਰਹੀ ਹੈ, ਪਰ ਨਿਊਟਨ ਦਾ ਨਿਯਮ ਕਹਿੰਦਾ ਹੈ ਕਿ ਅਸੀਂ ਵੀ ਧਰਤੀ ਨੂੰ ਉਨੀ ਹੀ ਤਾਕਤ ਨਾਲ ਵਾਪਸ ਖਿੱਚ ਰਹੇ ਹਾਂ। ਇਹ ਇੱਕ ਲੁਕਵੀਂ ਬਰਾਬਰ ਦੀ ਸਾਂਝ ਹੈ।
ਇਸ ਨਾਲ ਇੱਕ ਸੋਚਣ ਵਾਲਾ ਸਵਾਲ ਪੈਦਾ ਹੁੰਦਾ ਹੈ, ਸਾਡੇ ਬ੍ਰਹਮੰਡ ਵਿੱਚ ਹੋਰ ਕਿਹੜੀਆਂ ਅਜਿਹੀਆਂ ਬਰਾਬਰ ਅਤੇ ਉਲਟ ਸ਼ਕਤੀਆਂ ਕੰਮ ਕਰ ਰਹੀਆਂ ਹਨ, ਜਿਨ੍ਹਾਂ ਨੂੰ ਅਸੀਂ ਸ਼ਾਇਦ ਕਦੇ ਦੇਖ ਹੀ ਨਹੀਂ ਪਾਉਂਦੇ?